ਕੀ ਨਾਮ ਦੋ ਲਾ ਅੰਜੂ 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 ਕਿੱਥੋਂ ਦਾ ਰਹਿਣ ਮੜੇ ਅਸੀਂ ਜਲੋਕ ਜਲੋਕ ਦੇ ਬਾਹਰ ਪਾਣੀ ਤਾਂ ਨਹੀਂ ਹੈ ਬਾਹਰ ਜਰਟਾ ਨਹੀਂ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਸਪਰੈਸ਼ਨ ਹੈਗਾ ਅਸੀਂ ਉਹਨੂੰ ਲੜਕੀ ਨਵਾਲ ਕੇ ਹਾਂਜੀ ਕਿੰਨੀ ਉਮਰ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜਦੀ 8ਵੀਂ ਕਲਾਸ ਚ ਪੜਦੀ ਸੀ ਤੇ ਕੀ ਗੱਲ ਬਾਤ ਉਹਨੇ ਕੁਝ ਵੀ ਨਹੀਂ ਬੜਾ ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਇਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ہاں ਜਿਵੇਂ ਕਰਾ ਕੈਮਰੇਆਂ ਦੇ ਵਿੱਚ ਆਇਆ ਵੀ ਬਸ ਤਾਰ ਚ ਜਗਾ ਕੇ ਕਦੇ ਆ ਗਲੀਆਂ ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ ਚ ਲਈ ਹੈ ਮੋਬਾਈਲ ਦੀ ਤਾਰ ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋੜਾ ਠੇਕਾ ਲਿਆ ਅੱਛਾ ਹਾਂਜੀ ਕਹਿੰਦੇ ਠੇਕਾ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇ ਵਿੱਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਕੁੜੀ ਕੀ ਕਰਦੀ ਸੀ ਕੁੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ ਚ ਕੋਈ ਡਿਸਪਰੈਸ਼ਨ ਸੀ ਪਬਜੀ ਖੇਡਦੀ ਜਾਂ ਫਰੀ ਕਰ ਖੇਡ ਕੇ ਕੋਈ ਦਿਮਾਗ ਚ ਹਾਂਜੀ ਡਿਸਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ 6:30 ਤੱਕ ਠਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਪਬਜੀ ਖੇਡਦੇ ਹਿਜੇਮ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਹੁੰਦਾ ਤੇ ਨਹੀਂ ਡਿਪਰੈਸ਼ਨ ਚ ਹੋ ਸਕਦਾ ਉਹ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ ਸੋ ਸੱਜਣ ਸੋ ਦੁਸ਼ਮਣ ਕੁਝ ਨਹੀਂ ਹੋ ਸਕਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਉਹਨੂੰ ਕੁੱਤੇ ਦੇਖ ਰਹੇ ਕੁੱਤੇ ਹਾਂ ਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂ ਜੀ ਕਦੇ ਕਦੇ ਹਾਂ ਜੀ ਹਾਂ ਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹੈ ਹਾਂ ਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਕਿੱਥੇ ਮਿਲਣਾ ਹੈ ਮਾਸੀ ਮਮਦੂ ਠਾੜ ਹਾਂਜੀ ਕੀ ਨਾਮ ਪਿੰਡ ਜੱਲੂ ਕੋ ਬਲਵਿੰਦਰ ਸਨਾਂ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਗੱਲ ਲੜਕੀ ਹੋਈ ਤੇ ਕੀ ਕਰਦੀ ਸੀ ਕਿਹੜੀ ਕਲਾਸ ਇਹ 8ਵੀਂ ਚ ਪੜ੍ਹਦੀ ਸੀ ਤੇ ਘਰੇ ਕੀ ਘਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜ੍ਹਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਗੇਮ ਨਾ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਤੇ ਕਿਸ ਤਰ੍ਹਾਂ ਉਹ ਪ੍ਰੈਮ ਚਾਲ ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਤੇ ਫਿਰ ਅਸੀਂ ਤਾਂ ਕੈਮਰੇ ਚੱਕ ਕੀਤੇ ਜਾ ਕੇ ਕੈਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਨ ਕੇ ਕਦੇ ਗਲੀਆਂ ਚ ਕਮਜੀ ਕਰਿਆ ਪਬਜੀ ਨੇ ਤੇ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਇਆ ਉਹਦੇ ਤੇ ਕੁੱਤੇ ਮਗਰ ਲੱਗਿਆ 4-5 ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੁੰਕੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਤੋਂ ਬਿਲਕੁਲ ਨਹੀਂ ਡਰ ਰਹੀ ਮੋਬਾਈਲ ਅੱਤੇ ਚੋੜਿਆ ਮੋਬਾਈਲ ਅੱਤੇ ਟਾਰਚ ਜਗਦੀ ਜਾਂਦੀ ਹੈ ਮੋਬਾਈਲ ਦੀ ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ ਗਏ ਅਸੀਂ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਆ ਉੱਤੋਂ ਆਵੇ ਕਿ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜਨ ਮੋਬਾਈਲ ਦੀ ਦੇਖੋ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਸ ਗੱਲ ਨੂੰ 22 ਤਰੀਕ ਨੂੰ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਵੀ ਗਏ ਛਮੜੀ ਵੀ ਗਏ ਮੌਂਦੋਹੜ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹੋਣੀ ਚਾਹੀਦੀ ਏ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਹਾਂ ਜੀ ਤੇ ਜਿਹੜਾ ਲੜਕੀ ਦਾ ਵਾਲਿਸ ਲੱਭਤੀ ਦੀ ਜਿਹੜੀ ਸੀ ਕੀ ਹਾਂ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਏ ਅਸੀਂ ਕਰਤੀ ਏ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਕ ਦਿੱਤੀ ਏ ਫਰੋਹੀਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕੜਾ ਕੇ ਵੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਹੈ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬਸ ਅੱਡੇ ਤੇ ਆਈ ਹੈ ਉਸ ਤੋਂ ਬਾਅਦ ਬਸ ਚੜ ਗਈ ਆ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂਜੀ ਅਪਰਤਾਲ ਚੱਲ ਰਹੀ ਹੈ ਜੀ ਹਾਂ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਮਾਮਲਾ ਦਾ ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ